ਸਤਿ ਸ਼੍ਰੀ ਅਕਾਲ ਦੋਸਤੋ, ਮੈਂ Manpreet Mann ਤੁਹਾਡਾ ਸਵਾਗਤ ਕਰਦਾ ਹਾਂ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਮੇਰੇ ਨਾਲ ਨੇ ਅੱਜ ਹਰਮਨ ਜੀ ਕੋਟਫੱਤਾ ਤੋਂ, ਤੇ ਆਪਾਂ ਅੱਜ ਇਹਨਾਂ ਤੋਂ ਜਾਣਾਂਗੇ ਕਿ ਨੌਜਵਾਨਾਂ ਨੂੰ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਜੇ ਉਹਨਾਂ ਨੂੰ ਆਉਣਾ ਚਾਹੀਦਾ ਤਾਂ ਉਹਨਾਂ ਨੂੰ ਕਿਹੜੀਆਂ ਔਕੜਾਂ ਜਾਂ ਪਰੇਸ਼ਾਨੀਆਂ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਈ ਜੀ, ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਕੀ ਤੁਹਾਨੂੰ ਮਤਲਬ ਲੱਗਿਆ ਵੀ ਆਪਾਂ ਨੂੰ ਰਾਜਨੀਤੀ ਦੇ ਵਿੱਚ ਹੀ ਆਉਣਾ ਚਾਹੀਦਾ, ਜੌਬ ਵਗੈਰਾ ਨਹੀਂ ਕਰਨੀ ਚਾਹੀਦੀ?
ਇਹ ਦੇਖੋ ਜੀ, ਮੇਰਾ ਪਰਸਨਲੀ ਐਕਸਪੀਰੀਅੰਸ ਇਹ ਆ ਕਿ ਪੋਲੀਟਿਕਸ ਇੱਕ ਵਧੀਆ ਅੱਜ ਕੱਲ੍ਹ ਦੀ ਜਨਰੇਸ਼ਨ ਲਈ ਲਾਈਨ ਹੈਗੀ, ਪਰ ਇਸ ਲਾਈਨ ਵਿੱਚ ਮੈਂ ਕਹਿਣਾ ਵੀ ਉਹੀ ਨੌਜਵਾਨ ਆਵੇ, ਨੌਜਵਾਨ ਮੁੰਡੇ ਕੁੜੀਆਂ ਆਉਣ ਜਿਨ੍ਹਾਂ ਨੂੰ ਕਿ ਲੱਗਦਾ ਕਿ ਅਸੀਂ ਇੱਕ ਸਮਾਜ ਨੂੰ ਸੁਧਾਰਨਾ ਚਾਹੁੰਦੇ ਹਾਂ ਜਾਂ ਸਮਾਜ ਵਿੱਚ ਕੋਈ ਲੋਕਾਂ ਲਈ ਕੋਈ ਅਸੀਂ ਵੱਖਰਾ ਕੁਛ ਕਰਨਾ ਚਾਹੁੰਦੇ ਹਾਂ, ਲੋਕਾਂ ਲਈ ਸੇਵਾ ਕਰਨਾ ਚਾਹੁੰਦੇ ਹਾਂ, ਲੋਕਾਂ ਦੇ ਦੁੱਖ ਤਕਲੀਫਾਂ, ਲੋਕਾਂ ਦੇ ਕੰਮ ਧੰਦੇ ਸਰਕਾਰ ਦਰਬਾਰੇ ਕਰਵਾਉਣਾ ਚਾਹੁੰਦੇ ਹਾਂ, ਅਸੀਂ ਕਰਵਾ ਸਕਦੇ ਹਾਂ, ਉਹ ਇਸ ਲਾਈਨ ਵਿੱਚ ਆਉਣ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਬਹੁਤ ਵਧੀਆ ਪਲੇਟਫਾਰਮ ਆ ਇੱਕ ਪੋਲੀਟਿਕਸ।
ਹੂੰ
ਪਰ ਇਹਦੇ ਨਾਲ ਮੈਂ ਇਹ ਕਹਿਣਾ ਵੀ ਜੇ ਪੋਲੀਟਿਕਸ, ਜੇ ਇੱਕ ਦੇਸ਼ ਸੇਵਾ ਹੈ ਪੋਲੀਟਿਕਸ ਵੀ, ਇਹ ਪੋਲੀਟਿਕਸ ਵੀ ਇੱਕ ਸੇਵਾ ਹੈਗੀ ਜੇ ਇਸ ਮਕਸਦ ਲਈ ਚੱਲਿਆ ਜਾਵੇ ਤਾਂ।
ਜੀ।
ਕਿਉਂਕਿ ਹਰ ਕੋਈ ਨੌਜਵਾਨ ਜਿਹੜਾ ਕੋਈ ਪੜ੍ਹਾਈ ਕਰਦਾ ਕਾਲਜ ਵਿੱਚ ਜਾ ਕੇ, ਇਹ ਪੋਲੀਟਿਕਸ ਕਾਲਜਾਂ ਤੋਂ ਸ਼ੁਰੂ ਹੋ ਜਾਂਦੀ ਹੈ ਆਪਣੇ Punjab ਵਿੱਚ।
ਹੂੰ ਹਾਂਜੀ ਅੱਜ ਕੱਲ੍ਹ। ਜੀ ਜੀ।
ਤੁਸੀਂ ਦੇਖਿਆ ਕਿ ਹਰ ਇੱਕ ਕੋਈ ਯੂਨੀਅਨ, ਕੋਈ ਸਟੂਡੈਂਟ ਯੂਨੀਅਨ ਬਣੀਆਂ ਹੋਈਆਂ ਨੇ, ਉਹ ਵੀ ਇੱਕ ਪੋਲੀਟਿਕਸ ਦਾ ਜਿਹੜਾ ਬੇਸ ਆ ਉਹ ਤੋਂ ਸ਼ੁਰੂ ਹੁੰਦਾ, ਉਹ ਬਾਅਦ 'ਚ ਫਿਰ ਯੂਨੀਵਰਸਿਟੀਆਂ ਤੱਕ ਜਾ ਕੇ ਅਲੱਗ-ਅਲੱਗ ਨੌਜਵਾਨ ਜਿਹੜੇ ਰਾਜਨੀਤੀ ਨਾਲ ਜੁੜਦੇ ਨੇ ਔਰ ਅਲੱਗ-ਅਲੱਗ ਪਾਰਟੀਆਂ ਉਹਨਾਂ ਨੂੰ ਅਡੋਪਟ ਕਰਦੀਆਂ ਨੇ, ਉਹਨਾਂ ਨੂੰ ਉਸ ਲਾਈਨ ਵਿੱਚ ਅੱਗੇ ਵਧਾਉਂਦੀਆਂ ਨੇ।
ਹੂੰ ਹੂੰ
ਜਿਵੇਂ ਕਿ ਮੈਂ ਵੀ ਇਸ ਲਾਈਨ 'ਚੋਂ ਨਿਕਲਿਆ, ਕਾਲਜ ਤੋਂ ਸ਼ੁਰੂ ਕੀਤੀ ਪੋਲੀਟਿਕਸ ਅਤੇ ਅੱਜ ਇਸ ਪਾਰਟੀ 'ਚ ਆਇਆ ਮੈਂ।
ਹੂੰ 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 ਹੂੰ
ਔਰ ਮੇਰਾ ਇਹੀ ਵਿਚਾਰ ਹੈ ਕਿ ਨੌਜਵਾਨ ਉਹ ਇਸ ਲਾਈਨ 'ਚ ਆਉਣ ਜਿਨ੍ਹਾਂ ਨੂੰ ਕੀ ਲੱਗਦਾ, ਜਿਨ੍ਹਾਂ ਦੇ ਕੋਈ ਹੈਗਾ ਵੀ ਮੇਰੀ ਅਪਰੋਚ ਹੈਗੀ ਆ ਵੀ ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਅਤੇ ਮੈਂ ਇਸ ਲਾਈਨ 'ਚ ਆ ਕੇ ਮੈਂ ਸੇਵਾ ਕਰ ਸਕਦਾ।
ਹੂੰ ਹੂੰ ਜੀ।
ਔਰ ਜੋ ਮਿਡਲ ਕਲਾਸ ਫੈਮਲੀਆਂ ਨਾਲ ਸੰਬੰਧਿਤ ਨੇ, ਔਰ ਜਿਵੇਂ ਕਿ ਅਸੀਂ ਜਿਸ ਪਰਿਵਾਰ 'ਚ ਉੱਠੇ ਹਾਂ, ਔਰ ਸਾਡੇ ਲਈ ਪਰਿਵਾਰ ਦਾ ਵੀ ਫਿਕਰ, ਪਰਿਵਾਰ ਨੂੰ ਸੋਚਣਾ ਪੈਂਦਾ ਵੀ ਪਰਿਵਾਰ ਵੀ ਆਪਦਾ ਬੈਲੈਂਸ ਬਣਾ ਕੇ ਰੱਖਣਾ ਪੈਂਦਾ, ਔਰ ਉਸ ਤਰੀਕੇ ਨਾਲ ਫਿਰ ਵੀ ਅਸੀਂ ਪੋਲੀਟਿਕਸ ਵਿੱਚ ਆਏ ਹਾਂ।
ਹੂੰ ਹੂੰ ਹੂੰ
ਚਾਰ ਯੂਥ ਕਾਂਗਰਸ ਦੇ ਇਲੈਕਸ਼ਨ ਵੀ ਲੜੇ ਨੇ ਔਰ ਕੌਂਸਲ ਇਲੈਕਸ਼ਨ ਵੀ ਲੜੇ ਨੇ, ਔਰ ਅੱਗੇ ਵੀ ਅਸੀਂ ਪਾਰਟੀ ਨਾਲ ਜਿਹੜੇ ਚੱਲਦੇ ਰਹਾਂਗੇ।
ਜੀ।
ਅਤੇ ਔਰ ਨੌਜਵਾਨਾਂ ਲਈ ਇਹੀ ਸੇਧ ਹੈ ਕਿ ਤੁਸੀਂ ਇਸ ਲਾਈਨ 'ਚ ਲਾਓ ਜੇ ਤੁਸੀਂ ਸੇਵਾ ਕਰਨੀ ਹੈ।
ਨਹੀਂ, ਤੁਹਾਡਾ ਠੀਕ ਹੈ ਵੀ ਸੇਵਾ ਕਰਨੀ ਹੈ, ਇਸ ਲਾਈਨ 'ਚ ਆਓ, ਪਰ ਇੱਕ ਹੁੰਦਾ ਹੈ ਵੀ ਜਦੋਂ ਕੋਈ ਵੀ ਬੰਦਾ ਅੱਗੇ ਵੱਧਦਾ ਤਾਂ ਉਹਦੇ ਉੱਪਰ ਕੁਝ ਨਾ ਕੁਝ ਮਗਰਮੱਛ ਹੀ ਬੈਠੇ ਹੁੰਦੇ ਆ। ਰਾਜਨੀਤੀ ਦੇ ਵਿੱਚ ਵੀ ਇੱਦਾਂ ਦਾ ਹੁੰਦਾ।
ਬਿਲਕੁਲ
ਤਾਂ ਫਿਰ ਜੇ ਹੁਣ ਅੱਜ ਤੁਸੀਂ ਨੌਜਵਾਨੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਕੀ ਤੁਹਾਨੂੰ ਦੱਬਣ ਵਾਲੇ ਵੀ ਬੈਠੇ ਹੋਣਗੇ, ਤੁਹਾਡੀਆਂ ਲੱਤਾਂ ਖਿੱਚਣ ਵਾਲੇ ਵੀ ਹੋਣਗੇ?
ਬਿਲਕੁਲ ਜੀ, ਇਹ ਰਾਜਨੀਤੀ ਇੱਕ ਕਹਿੰਦੇ ਹੁੰਦੇ ਆ ਨਾ ਵੀ ਇਹ ਦਲਦਲ ਆ।
ਹਾਂਜੀ।
ਰਾਜਨੀਤਿਕ ਦਲਦਲ ਆ ਵਾਕਈ। ਜਦੋਂ ਅਸੀਂ ਇਸ ਆਏ, ਸਾਨੂੰ ਚੰਗੀ ਲੱਗਦੀ ਸੀ ਵੀ ਇਹ ਯਾਰ ਪੋਲੀਟਿਕਸ ਵਿੱਚ ਆਵਾਂਗੇ, ਸਾਡੇ ਕੋਲ ਪਾਵਰ ਹੋਊਗੀ, ਅਸੀਂ ਪੁਲਿਸ ਨੂੰ ਫੋਨ ਕਰ ਸਕਦੇ ਹਾਂ, ਅਸੀਂ ਕਿਸੇ ਦਫ਼ਤਰ 'ਚ ਜਾ ਕੇ ਕੰਮ ਕਰ ਸਕਦੇ ਹਾਂ।
ਹੂੰ
ਠੀਕ ਹੈ, ਉਹ ਚੀਜ਼ਾਂ ਸਰਕਾਰ ਵੇਲੇ ਹੁੰਦੀਆਂ ਨੇ, ਪਰ ਜਦੋਂ ਇਸ ਲਾਈਨ ਵਿੱਚ ਆਏ ਅਸੀਂ, ਇਸ ਡੂੰਘਾਈ ਤੱਕ ਗਏ, ਸਾਨੂੰ ਵੀ ਪਤਾ ਅਹਿਸਾਸ ਹੋਇਆ ਵੀ ਵਾਕਈ ਇਹ ਦਲਦਲ ਆ।
ਹੂੰ
ਔਰ ਇੱਕ ਗੱਲ ਇਹ ਵੀ ਹੈ, ਜੇ ਪੋਲੀਟਿਕਸ ਦਲਦਲ ਆ ਤਾਂ ਉਸ ਦਲਦਲ ਵਿੱਚ ਵੜ ਕੇ ਕਿਸੇ ਇਸ ਨੂੰ ਸਾਫ਼ ਕੀਤਾ ਜਾ ਸਕਦਾ, ਕਿਉਂਕਿ ਕਮਲ ਦੇ ਜਿਹੜੇ ਫੁੱਲ ਆ ਉਹ ਵੀ ਦਲਦਲ ਦੇ ਵਿੱਚ ਹੀ, ਗੰਦਗੀ ਵਿੱਚ ਹੀ ਨਿਕਲਦੇ।
ਹੂੰ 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 ਹੂੰ
ਔਰ ਇਸ ਸਮਾਜ ਨੂੰ ਸੁਧਾਰਨ ਵਾਸਤੇ ਇਸ ਦਲਦਲ ਵਿੱਚ ਵੜਨਾ ਪੈਣਾ ਜੇ ਆਪਾਂ ਇਸ ਸਮਾਜ ਨੂੰ ਸੁਧਾਰਨਾ।
ਹੂੰ ਹੂੰ
ਔਰ ਚੰਗੀ ਸੋਚ ਵੀ ਆ ਕਿ ਇਸ ਲਾਈਨ ਵਿੱਚ ਨੌਜਵਾਨ ਆਉਣ ਅਤੇ ਔਰ ਇਸ ਸਮਾਜ ਨੂੰ ਸੁਧਾਰਨ। ਔਰ ਇਸ ਸਮਾਜ ਵਿੱਚ ਜੇ ਅੱਗੇ ਕੀ ਹੁੰਦਾ ਸੀ, ਪੋਲੀਟਿਕਸ ਵਿੱਚ ਕੋਈ ਵੀ ਆਉਂਦਾ ਸੀ, ਉਹ ਰਿਟਾਇਰ ਪਰਸਨ ਆਉਂਦਾ ਸੀ।
ਜੀ।
ਅੱਜ ਕੱਲ੍ਹ ਨੌਜਵਾਨ ਚਾਹੇ ਕਿਸੇ ਵੀ ਪਾਰਟੀਆਂ 'ਚ ਦੇਖ ਲਓ ਤੁਸੀਂ, ਨੌਜਵਾਨ ਅੱਗੇ ਆ ਰਿਹਾ। ਉਹ ਅੱਜ ਕੱਲ੍ਹ ਨੌਜਵਾਨ ਇਸ ਜਿਹੜੀ ਰੀਤ ਨੂੰ ਅੱਗੇ ਚਲਾਉਣ ਲੱਗ ਗਏ। ਔਰ ਨੌਜਵਾਨ ਜਦੋਂ ਪੋਲੀਟਿਕਸ ਵਿੱਚ ਆਉਣ ਲੱਗ ਗਏ, ਉਹਨਾਂ ਦੀ ਇੱਕ ਨਵੀਂ ਸੋਚ ਆ ਔਰ ਉਹ ਨਵਾਂ ਸੋਚਣਗੇ, ਉਹ ਨਵਾਂ ਇਸ ਪੋਲੀਟਿਕਸ ਨੂੰ ਕਿਵੇਂ ਸੁਧਾਰਨ ਕਰਨਾ, ਉਹ ਅੱਗੇ ਇਸ ਮਕਸਦ ਲਈ ਜੁਆਇਨ ਕਰ ਸਕਦੇ ਨੇ।
ਆਪਾਂ ਕਈ ਵਾਰੀ ਦੇਖਿਆ, ਜਿਵੇਂ ਹੁਣ ਕੋਈ ਇਲੈਕਸ਼ਨ ਹੁੰਦੇ ਆ, ਨੌਜਵਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਕਈ ਵਾਰੀ ਥੋੜ੍ਹੇ ਜਿਹੇ ਨਾਲ ਹੀ ਭੜਕ ਜਾਂਦੇ ਆ, ਲੜਾਈਆਂ ਦਾ ਕਾਰਨ ਵੀ ਬਣ ਜਾਂਦਾ, ਤਾਂ ਫਿਰ ਉਸ ਨੌਜਵਾਨੀ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਜਿਹੜੇ ਨੌਜਵਾਨ ਕਿਸੇ ਦੇ ਅੰਡਰ ਕੰਮ ਕਰਦੇ ਨੇ ਜਾਂ ਜਿਸੇ ਆਪਦੇ ਕਿਸੇ ਬੌਸ ਨਾਲ ਜਾਂ ਪੋਲੀਟਿਕਸ ਜੇ ਉਹਨਾਂ ਦਾ ਕੋਈ ਹੁੰਦਾ ਉੱਪਰ ਬੌਸ, ਉਹਨਾਂ ਨਾਲ ਕੰਮ ਕਰਦੇ ਨੇ। ਔਰ ਕਈ ਵਾਰੀ ਹੁੰਦਾ ਕਿ ਉਹ ਲੀਡਰ ਉਹਨਾਂ ਨੂੰ ਯੂਜ਼ ਕਰ ਰਿਹਾ ਹੁੰਦਾ ਵੀ ਉਹਨਾਂ ਨੂੰ ਸਿਰਫ ਲੜਾਈ ਝਗੜੇ ਵਾਸਤੇ ਜਾਂ ਕੋਈ ਬੂਥਾਂ 'ਤੇ ਕੋਈ ਧੱਕਾ ਕਰਨ ਵਾਸਤੇ ਉਹਨਾਂ ਨੂੰ ਵਰਤਦੇ ਨੇ।
ਹੂੰ
ਔਰ ਉਹਨਾਂ ਨੂੰ ਚਾਹੀਦਾ ਕਿ ਵੀ ਤੁਸੀਂ ਆਪ ਖੁਦ ਇਸ ਲਾਈਨ ਵਿੱਚ ਆਓ, ਤੁਸੀਂ ਆਪ ਜੇ ਉਹਨਾਂ ਨੂੰ ਸਹੀ ਜਗ੍ਹਾ ਵਰਤੋਗੇ ਤਾਂ ਉਹ ਸਹੀ ਕੰਮ ਕਰਨਗੇ।
ਹੂੰ
ਔਰ ਜੇ ਲੜਾਈ ਝਗੜਿਆਂ ਵਿੱਚ ਪੈ ਗਏ, ਉਹਦੇ ਨਾਲ ਕੀ ਹੈ, ਪਰਿਵਾਰਕ ਤੌਰ 'ਤੇ ਵੀ ਉਹ ਥੋੜ੍ਹਾ ਜਿਹਾ ਪਿੱਛੇ ਹੋ ਜਾਂਦੇ ਨੇਗੇ, ਉਹਨਾਂ ਨੂੰ ਕਿਸੇ ਕੇਸਾਂ 'ਚ ਉਲਝਣਾ ਪੈ ਸਕਦਾ ਗਾ।
ਹੂੰ।
ਇਸ ਕਰਕੇ ਜੇ ਉਹਨਾਂ ਨੂੰ ਉਹ ਇਹ ਸਮਝਣ ਵੀ ਇਹ ਚੀਜ਼ ਸਾਨੂੰ ਸਾਡੀ ਸਹੀ ਸੋਚ ਕੀ ਹੈ, ਉਹ ਆਪ ਇਸ ਲਾਈਨ ਤੋਂ ਦੂਰ ਰਹਿ ਕੇ ਸਮਾਜ ਸੇਵਾ ਕਰਨਗੇ, ਤਾਂ ਮੈਨੂੰ ਲੱਗਦਾ ਕਿ ਸਮਾਜ ਬਦਲੂਗਾ।
ਤੁਸੀਂ ਇਸ ਲਾਈਨ ਦੇ ਵਿੱਚ ਰਹਿੰਦੇ ਹੋਏ ਕੋਈ ਇਲੈਕਸ਼ਨ ਵਗੈਰਾ ਲੜੇ ਆ?
ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਸਟਾਰਟਿੰਗ ਤੋਂ ਵੀ ਮੈਂ 4 ਯੂਥ ਕਾਂਗਰਸ ਦੇ ਇਲੈਕਸ਼ਨ ਲੜ ਚੁੱਕਿਆ।
ਹੂੰ ਜੀ ਜੀ।
ਔਰ ਬਿਨਾਂ ਕਿਸੇ ਪੋਲੀਟੀਕਲੀ ਕਿਸੇ ਵੱਡੇ ਲੀਡਰ ਦੇ ਆਸ਼ੀਰਵਾਦ ਤੋਂ ਬਿਨਾਂ ਅਸੀਂ ਇਹ ਇਲੈਕਸ਼ਨ ਲੜੇ, ਆਮ ਘਰਾਂ 'ਚ ਉੱਠ ਕੇ ਇਲੈਕਸ਼ਨ ਲੜੇ ਆ।
ਹੂੰ ਹੂੰ
ਆਪਦੀ ਪਹਿਚਾਣ ਆਪ ਬਣਾਈ ਹੈ ਜਿੰਨੀ ਕੁ ਵੀ ਹੈਗੀ ਆ ਬਠਿੰਡਾ ਸ਼ਹਿਰ ਦੀ ਪੋਲੀਟਿਕਸ ਵਿੱਚ, ਔਰ ਕੌਂਸਲਰ ਦੇ ਇਲੈਕਸ਼ਨ ਵੀ ਲੜੇ ਆ।
ਹੂੰ ਹੂੰ
ਔਰ ਇਹ ਤਜਰਬਾ ਲਿੱਤਾ ਵੀ ਲੋਕਾਂ ਦੀਆਂ ਜਿਹੜੀਆਂ ਇਮੋਸ਼ਨਲ, ਲੋਕਾਂ ਦੀ, ਲੋਕ ਕੀ ਚਾਹੁੰਦੇ ਨੇ, ਉਹ ਨਬਜ਼ ਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਵੀ ਲੋਕਾਂ ਦੀ ਸਾਡੇ ਤੋਂ ਕੀ ਉਮੀਦ ਆ, ਅਸੀਂ ਲੋਕਾਂ ਨੂੰ ਕਿੰਨੇ ਪਰਸੈਂਟ, ਅਸੀਂ ਲੋਕਾਂ ਦੇ ਲਈ ਕੀ ਕਰ ਸਕਦੇ ਹਾਂ ਔਰ ਲੋਕ ਕੀ ਚਾਹੁੰਦੇ ਨੇ।
ਹੂੰ ਹੂੰ
ਇਹ ਇਸ ਪੋਲੀਟਿਕਸ 'ਚ ਆ ਕੇ ਸਿੱਖਿਆ। ਅਸੀਂ ਲੋਕਾਂ ਦੀ ਆਵਾਜ਼ ਨੂੰ ਸਮਝਣ ਲੱਗੇ ਕਿ ਅਸੀਂ ਉਸ ਗਰਾਊਂਡ ਤੋਂ ਆਉਂਦੇ ਹਾਂ ਜਿੱਥੇ ਲੋਕ ਮਿਡਲ ਕਲਾਸ ਫੈਮਿਲੀ ਦੇ ਲੋਕ ਰਹਿੰਦੇ ਨੇ, ਅਸੀਂ ਉਹਨਾਂ ਨਾਲ ਵਿਚਾਰ ਚਰਚਾ ਕੀਤੀ ਹੈ, ਉਹਨਾਂ ਦੇ ਵਿਚਾਰ ਸੁਣੇ ਆ, ਉਹ ਕੀ ਮਹਿਸੂਸ ਕਰਦੇ ਆ ਔਰ ਅੱਜ ਦੀ ਪੋਲੀਟਿਕਸ ਵਿੱਚ ਉਹਨਾਂ ਨੂੰ ਉਹ ਸਰਕਾਰ ਤੋਂ ਕੀ ਚਾਹੁੰਦੇ ਨੇ ਔਰ ਉਹਨਾਂ ਲਈ ਅਸੀਂ ਕੀ ਕਰ ਸਕਦੇ ਹਾਂ। ਇਹ ਬਹੁਤ ਕੁਝ ਸਿੱਖਣ ਨੂੰ ਮਿਲਿਆ ਰਾਜਨੀਤੀ 'ਚ।
ਤੁਹਾਡਾ ਲੰਮਾ ਤਜਰਬਾ ਇਸ 'ਚ ਸੇਵਾ 'ਚ, ਕਿੱਦਾਂ ਦੇ ਲੋਕਾਂ ਦੇ ਕੰਮ ਹੁੰਦੇ ਆ?
ਹਾਂਜੀ,
ਆਮ ਜਿਹੜਾ ਨਾਗਰਿਕ ਹੈ, ਜਿਹੜਾ ਇੱਕ ਜੀਵਨ ਆਪਦਾ ਟਾਈਮ ਟਪਾ ਰਿਹਾ, ਦੋ ਟਾਈਮ ਦੀ ਰੋਟੀ ਖਾ ਰਿਹਾ, ਉਹਨਾਂ ਲੋਕਾਂ ਨੂੰ ਰਾਜਨੀਤੀ ਦੇ ਵਿੱਚ ਕੀ ਕੰਮ ਪੈਂਦਾ?
ਦੇਖੋ ਜੀ, ਅੱਜ ਕੱਲ੍ਹ ਸਿਸਟਮ ਇਹੋ ਜਿਹਾ ਹੋ ਗਿਆ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਦੂਰ ਹੋ ਗਏ ਕੰਮ।
ਹੂੰ ਹੂੰ
ਕੋਈ ਵੀ ਆਮ ਨਾਗਰਿਕ ਸਰਕਾਰ ਦੇ ਦੁਆਰੇ ਜਾ ਕੇ ਕੰਮ ਨਹੀਂ ਕਰਾ ਸਕਦਾ, ਦਫ਼ਤਰ 'ਚ ਨਹੀਂ ਕੰਮ ਕਰਾ ਸਕਦਾ, ਕੋਈ ਥਾਣੇ 'ਚ ਸੁਣਵਾਈ ਹੈ ਨਹੀਂ।
ਹੂੰ
ਹਰ ਇੱਕ ਖੇਤਰ ਵਿੱਚ ਕੋਈ ਆਮ ਲੋਕ ਇਹ ਚੀਜ਼ ਤੋਂ ਬਹੁਤ ਦੂਰ ਨੇ। ਉਹਨਾਂ ਨੂੰ ਆਪਦੇ ਗੁਜ਼ਾਰੇ ਲਈ, ਆਪਣੀ ਦਿਹਾੜੀ ਲਈ, ਆਪਦੇ ਕੰਮ ਧੰਦਿਆਂ ਲਈ ਉਹਨਾਂ ਨੂੰ ਸਮਾਂ, ਪਰ ਉਹ ਪੋਲੀਟਿਕਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਰੱਖਦੇ ਹੁੰਦੇ। ਆਮ ਅੱਜ ਕੱਲ੍ਹ ਦੇ ਜਿਹੜੇ ਆਮ ਆਪਾਂ ਪਿੰਡਾਂ 'ਚ ਦੇਖਿਆ ਜਾਂ ਕੋਈ ਗਰੀਬ ਵਰਗ ਨਾਲ ਸੰਬੰਧਿਤ ਲੋਕ ਦੇਖਿਆ, ਜਿਹੜੇ ਪੜ੍ਹੇ ਲਿਖੇ ਲੋਕ ਉਹਨਾਂ ਨੂੰ ਨੌਲੇਜ ਹੁੰਦੀ ਹੈ ਪੋਲੀਟਿਕਸ ਬਾਰੇ, ਪਰ ਜ਼ਿਆਦਾਤਰ ਮੈਂ ਦੇਖਿਆ ਵੀ ਜਿਹੜੇ ਨੌਜਵਾਨ ਪੜ੍ਹੇ ਲਿਖੇ ਵੀ ਉਹਨਾਂ ਨੂੰ ਵੀ ਜ਼ਿਆਦਾ ਪੋਲੀਟਿਕਸ ਬਾਰੇ ਨਹੀਂ ਪਤਾ।
ਹੂੰ ਹੂੰ ਹੂੰ
ਹਾਲਾਂਕਿ ਉਹਨਾਂ ਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਵੀ ਸਾਡੇ ਪੰਜਾਬ ਵਿੱਚ, ਸਾਡੇ ਦੇਸ਼ ਵਿੱਚ ਕਿਹਦੀ ਸਰਕਾਰ ਆ, ਕੌਣ MLA ਆ, ਕੌਣ ਬਾਹਰ ਆ। ਹਾਲਾਂਕਿ ਬਹੁਤ ਘੱਟ ਤੁਸੀਂ ਕਾਲਜ ਵਿੱਚ ਜਾ ਕੇ ਕਿਸੇ ਨੂੰ ਪੁੱਛ ਲਿਓ ਵੀ ਸਾਡਾ MLA ਕੌਣ ਆ, ਸਾਡਾ MP ਕੌਣ, ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਹੋਣਾ।
ਹੂੰ
ਇਸ ਕਰਕੇ ਉਹਨਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਪੋਲੀਟਿਕਸ ਵਿੱਚ ਲੋਕਾਂ ਤੋਂ ਅਸੀਂ ਕੀ ਕੰਮ ਲੈਣੇ ਨੇ। ਜੇ ਹੁਣ ਅਸੀਂ ਉਸ ਜਿੱਥੇ ਮੈਂ ਇਲੈਕਸ਼ਨ ਲੜਿਆ ਉਸ ਮੁਹੱਲੇ ਨੂੰ ਮੈਂ ਉਹਨਾਂ ਦੇ ਇੱਕ ਆਵਾਜ਼ ਬਣ ਕੇ ਉਹਨਾਂ ਦੇ ਕੰਮ ਕਰਵਾ ਰਿਹਾ, ਉਹਨਾਂ ਨੂੰ ਉਹ ਮੇਰੇ ਤੱਕ ਪਹੁੰਚ ਕਰਨਗੇ ਵੀ ਸਾਡੇ ਇਸ ਪਾਰਟੀ ਨਾਲ ਜੁੜਿਆ ਹੋਇਆ, ਇਹਦੀ ਹੈਗੀ ਹੈ ਪਹੁੰਚ, ਉਹ ਮੇਰੇ ਕੋਲ ਆਉਣਗੇ।
ਹੂੰ
ਉਹਨਾਂ ਦੇ ਜੋ ਨਿੱਜੀ ਕੰਮ ਹੁੰਦੇ ਆ, ਕੋਈ ਰਾਸ਼ਨ ਕਾਰਡ ਦਾ ਹੋ ਗਿਆ, ਕੋਈ ਦਫ਼ਤਰ ਦਾ ਕੰਮ ਹੋ ਗਿਆ, ਕੋਈ ਥਾਣੇ ਦਾ ਕੰਮ ਹੋਇਆ, ਕੋਈ ਕਚਹਿਰੀ ਦਾ ਕੰਮ ਹੋ ਗਿਆ, ਲੋਕਾਂ ਦੇ ਛੋਟੇ ਮੋਟੇ ਕੰਮ ਹੁੰਦੇ ਆ, ਪਰ ਉਹ ਲੋਕਾਂ ਲਈ ਸਰਕਾਰ ਤੋਂ ਅਸੀਂ ਕੀ ਲੈ ਕੇ ਆ ਸਕਦੇ ਹਾਂ ਜੇ ਸਾਡੀ ਸਰਕਾਰ ਹੁੰਦੀ ਆ, ਅਸੀਂ ਮੁਹੱਲੇਦਾਰੀ ਲਈ ਕੀ ਕੰਮ ਕਰਾ ਸਕਦੇ ਨੇ, ਉਹ ਸਾਨੂੰ ਪਤਾ ਹੁੰਦਾ।
ਹੂੰ
ਅਸੀਂ ਇੰਨੇ ਕੁ ਸੋਰਸ ਨਾਲ ਹੀ ਆਪਣੇ ਲੋਕਾਂ ਲਈ ਕੰਮ ਕਰਵਾਉਣੇ ਆ।
ਜੀ, ਤੁਹਾਡਾ ਹੁਣ ਕੀ ਮਤਲਬ ਨੌਜਵਾਨਾਂ ਵਾਸਤੇ ਕੀ ਸੰਦੇਸ਼ ਰਹੂਗਾ ਵੀ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਆਉਣਾ ਤਾਂ ਉਹਨਾਂ ਨੇ ਕੀ ਮੁੱਖ ਮਕਸਦ ਲੈ ਕੇ ਚੱਲਣ, ਵੀ ਜਿਹੜਾ ਉਹਨਾਂ ਨੂੰ ਅੱਗੇ ਜਾ ਕੇ ਕੋਈ ਇੱਦਾਂ ਦਾ ਨਾ ਹੋਵੇ ਵੀ ਕੱਲ੍ਹ ਨੂੰ ਬੰਦਾ ਸੋਚ ਕੇ ਕੁਛ ਹੋਰ ਆਉਂਦਾ, ਫਿਰ ਲੜਾਈ ਝਗੜਿਆਂ 'ਚ ਪੈ ਜਾਂਦਾ, ਉਸ ਤੋਂ ਬਾਅਦ ਉਹਦਾ ਜਿਹੜਾ ਜ਼ਿੰਦਗੀ ਆ ਉਹ ਮਤਲਬ ਇੱਕ ਸਮਾਜ ਸੇਵਾ ਤੋਂ ਗੈਂਗਸਟਰ ਵਾਲੇ ਪਾਸੇ ਚਲੀ ਜਾਂਦੀ ਹੈ।
ਬਿਲਕੁਲ ਜੀ, ਮੈਂ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਰਾਜਨੀਤੀ ਵਿੱਚ ਆਓ, ਇਹ ਵੀ ਇੱਕ ਸੇਵਾ, ਜੇ ਸੇਵਾ ਦੇ ਮਕਸਦ ਲਈ ਆਓਗੇ, ਜੇ ਤੁਸੀਂ ਸੇਵਾ ਦੇ ਮਕਸਦ ਲਈ ਆਓਗੇ ਤਾਂ ਇਹ ਤੋਂ ਵੱਡੀ ਕੋਈ ਸੇਵਾ ਹੈ ਨਹੀਂ, ਕਿਉਂਕਿ ਲੋਕਾਂ ਦੇ ਦੁੱਖ ਦਰਦ ਸੁਣਨ ਵਾਸਤੇ, ਲੋਕਾਂ ਦੇ ਕੰਮ ਧੰਦੇ ਕਰਾਉਣ ਵਾਸਤੇ, ਚਾਹੇ ਕੋਈ ਸਰਕਾਰੀ ਦਫ਼ਤਰ ਹੋਵੇ, ਥਾਣੇ 'ਚ ਹੋਵੇ, ਕਿਤੇ ਵੀ ਕੰਮ ਹੋਵੇ, ਜਾਂ ਕਿਸੇ ਮੰਤਰੀ ਤੋਂ ਕੰਮ ਕਰਾਉਣਾ, ਕਿਸੇ MLA ਤੋਂ ਕੰਮ ਕਰਾਉਣਾ, ਉਹਨਾਂ ਦੇ ਕੰਮ ਕਰਾਉਣ ਵਾਸਤੇ ਇੱਕ ਨੌਜਵਾਨ ਪੀੜ੍ਹੀ ਨੂੰ, ਇਸ ਸਮਾਜ ਨੂੰ, ਜਿਵੇਂ ਨਸ਼ਾ ਬਹੁਤ ਜ਼ਿਆਦਾ ਆਪਣੇ ਸਮਾਜ ਵਿੱਚ ਫੈਲ ਚੁੱਕਿਆ, ਸਭ ਤੋਂ ਵੱਡਾ ਮੁੱਦਾ ਕਿ ਜੇ ਉਹ ਅੱਜ ਕੱਲ੍ਹ ਦੀ ਇਸ ਰਾਜਨੀਤੀ ਵਿੱਚ ਨਿਗਾਹ ਰੱਖਣਗੇ, ਉਹ ਸਮਝਣਗੇ ਵੀ ਸਾਡੇ ਦੇਸ਼ ਪੰਜਾਬ ਵਿੱਚ, ਸਾਡੇ ਸੂਬੇ ਵਿੱਚ, ਸਾਡੇ ਮੁਹੱਲੇ ਵਿੱਚ ਕੀ ਹੋ ਰਿਹਾ, ਉਹ ਆਪ ਇਹਦੀ ਵਾਗਡੋਰ ਸਾਂਭਣਗੇ ਤਾਂ ਇਹ ਸਮਾਜ ਫੇਰ ਹੀ ਸੁਧਰੂਗਾ।
ਹਾਂ ਹਾਂ
ਔਰ ਜੇ ਉਹ ਇੱਥੋਂ ਆਈਲੈਟਸ ਕਰਕੇ ਵਿਦੇਸ਼ਾਂ ਨੂੰ ਚਲੇ ਗਏ, ਫਿਰ ਇਸ ਮੁਲਕ ਨੇ, ਇਸ ਸੂਬੇ ਨੇ, ਇਸ ਮੁਹੱਲੇ ਨੇ ਤਰੱਕੀ ਨਹੀਂ ਕਰਨੀ।
ਹੂੰ
ਜੋ ਆਪ ਇਸ ਚੀਜ਼ ਨੂੰ ਸਮਝਣਗੇ, ਨਿਗਾਹ ਮਾਰਨਗੇ, ਆਪ ਇਹਦੀ ਬਾਂਹ ਫੜਨਗੇ, ਉਹ ਫਿਰ ਹੀ ਇਸ ਤਰੱਕੀ ਹੋਣੀ ਆ। ਉਹ ਨੌਜਵਾਨ ਇਸ ਲਾਈਨ ਵਿੱਚ ਆਉਣ, ਆਪ ਖੁਦ ਇਸ ਚੀਜ਼ ਨੂੰ ਦੇਖਣ, ਸੰਭਾਲਣ ਇਹ ਵਿਰਸਾ, ਇਹ ਪੰਜਾਬ, ਇਹ ਆਪਣਾ। ਇਹਨੂੰ ਜੇ ਸੰਭਾਲੋਗੇ ਤਾਂ ਇਹ ਤਰੱਕੀ ਕਰੂਗਾ। ਔਰ ਜੇ ਮੁਹੱਲਿਆਂ 'ਚ ਜਾਂ ਪਿੰਡਾਂ 'ਚ ਜਾਂ ਸ਼ਹਿਰ ਲੈਵਲ 'ਚ ਕੋਈ ਵੀ ਨੌਜਵਾਨ ਨੂੰ ਲੱਗਦਾ ਵੀ ਆਹ ਸਮਾਜ ਲਈ ਗਲਤ ਗੱਲ ਆ, ਔਰ ਉਹਨੂੰ ਉਹਦੇ ਵਿਰੁੱਧ ਆਵਾਜ਼ ਬੁਲੰਦ ਕਰਨ, ਔਰ ਇਹੀ ਨੌਜਵਾਨੀ ਦੇ ਕੰਮ ਨੇ, ਔਰ ਨੌਜਵਾਨ ਹੀ ਇਸ ਨੂੰ ਸਾਂਭਣਗੇ, ਇਸ ਪੰਜਾਬ ਨੂੰ।
ਆਵਾਜ਼ ਉਠਾਉਣ। ਜੀ ਸਹੀ ਬਾਤ।
ਔਰ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ ਫੇਰ ਹੀ ਬਚੂਗੀ, ਨਹੀਂ ਨਸ਼ਿਆਂ ਦੀ ਦਲਦਲ ਨੇ ਇਹਨਾਂ ਨੂੰ ਦੱਬ ਲੈਣਾ।
ਜੀ। ਇਹ ਸਨ ਹਰਮਨ ਜੀ ਕੋਟਫੱਤਾ ਤੋਂ, ਜਿਨ੍ਹਾਂ ਨੇ ਨੌਜਵਾਨਾਂ ਨੂੰ ਰਾਜਨੀਤੀ ਦੇ ਵਿੱਚ ਆਉਣ ਬਾਰੇ ਪ੍ਰੇਰਿਤ ਕੀਤਾ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਜ਼ਰੂਰ ਆਪਣੇ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਪੇਜ ਨੂੰ ਫੋਲੋ ਕਰ ਲੈਣਾ। ਧੰਨਵਾਦ ਜੀ।